और इसलिए मैं हमेशा कहता हूं कि युवा सपनों को, आकांक्षाओं को रोकना नहीं चाहिए, उन्हें उन्मुक्त गगन में उड़ने देना चाहिए।
ਛੋਟੇ ਵੀਰ, ਇਸ ਵਾਰ ਇਹਨਾਂ ਨੂੰ ਵੋਟ ਪਾਏਗਾ ਤੂੰ?
युवा
ਇਹਨਾਂ ਨੇ ਹੁਣ ਤੱਕ ਦਿੱਤਾ ਕੀ ਆ ਆਪਣੇ ਪੰਜਾਬ ਨੂੰ?
ਹਾਂਜੀ ਵੀਰੇ, ਬਿਲਕੁਲ ਸਹੀ ਕਿਹਾ ਤੁਸੀਂ। ਇਹਨਾਂ ਨੇ ਨਾ ਹੀ 47 ਵਿੱਚ ਉਜਾੜ ਕੇ ਪੰਜਾਬ ਦਿੱਤਾ ਤੇ ਨਾ ਹੀ 1966 ਵਿੱਚ ਛਾਂਗ ਛਾਂਗ ਕੇ ਪੰਜਾਬ ਰਾਜ ਤੇ ਨਾ ਹੀ ਦਿੱਲੀ ਵਿੱਚ ਬਲਦੀ ਦਸਤਾਰ ਤੇ ਨਾ ਹੀ ਲਹੂ ਲੁਹਾਨ ਹੋਇਆ ਪੰਜਾਬ। ਪਰ ਤੁਹਾਨੂੰ ਪਤਾ ਵੀਰੇ, ਕਰਤਾਰਪੁਰ ਕੋਰੀਡੋਰ ਕਿਹਨੇ ਦਿੱਤਾ? ਸਾਡੇ ਅਨਾਜ ਦੇ ਇੱਕ ਇੱਕ ਦਾਣੇ ਦਾ ਸਹੀ ਭਾਅ ਕਿਹਨੇ ਦਿੱਤਾ? ਵਿਚੋਲਿਆਂ ਨੂੰ ਖਤਮ ਕਰਕੇ ਸਾਡਾ ਇੱਕ ਇੱਕ ਰੁਪਿਆ ਸਾਡੇ ਖਾਤਿਆਂ ਵਿੱਚ ਕੌਣ ਲੈ ਕੇ ਆਇਆ? ਇਹੀ ਮੋਦੀ ਸਰਕਾਰ। ਅੱਜ ਸਾਰਾ ਦੇਸ਼ ਮੋਦੀ ਜੀ ਦੇ ਨਾਲ ਹੈ ਤੇ ਜੇ ਇਸ ਵਾਰ ਆਪਾਂ ਵੀ ਸਾਥ ਦਿੱਤਾ ਨਾ, ਤਾਂ ਤੁਸੀਂ ਦੇਖਿਓ ਪੰਜਾਬ ਦੇ ਵਿੱਚ ਕਿਵੇਂ ਲਹਿਰਾਂ ਬਹਿਰਾਂ ਹੁੰਦੀਆਂ।
ਛੋਟੇ ਵੀਰ, ਆਹ ਬੜੀ ਸਿਆਣੀ ਗੱਲ ਕੀਤੀ ਹੈ ਤੂੰ। ਹੁਣ ਤੱਕ ਇਹ ਲੋਕ ਸਾਡੇ ਭੋਲੇਪਨ ਦਾ ਫਾਇਦਾ ਚੱਕਦੇ ਆ ਰਹੇ ਆ, ਪਰ ਇਸ ਵਾਰ ਸਾਡੀ ਵੋਟ ਸਾਡੇ ਭਵਿੱਖ ਲਈ।
ਕਮਲ ਦਾ ਬਟਨ ਦਬਾਓ, ਭਾਜਪਾ ਨੂੰ ਜਿਤਾਓ।